ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਲਾਸਾਨੀ ਸ਼ਹੀਦੀ ਨੂੰ ਸਮਰਪਿਤ ਗੁਰਦੁਆਰਾ ਗੁਰੂ ਕੀ ਬੇਰ ਸਾਹਿਬ ਵਿਖੇ ਵਿੰਗਸ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈਗਾ, ਜਿਹੜਾ ਕਿ ਖੂਨ ਕੈਂਪ ਦੌਰਾਨ ਜਿਹੜਾ ਵੱਖ-ਵੱਖ ਪਿੰਡਾਂ ਤੋਂ ਜਿਹੜੇ ਮੇਰੇ ਵੀਰ ਭਰਾ ਪਹੁੰਚੇ ਨੇ, ਜਿਹੜਾ ਖੂਨਦਾਨ ਕੈਂਪ ਵੱਲੋਂ ਅੰਮ੍ਰਿਤਸਰ ਤੋਂ ਸ੍ਰੀ ਗੁਰੂ ਰਾਮਦਾਸ ਹਸਪੀਟਲ ਤੋਂ ਸਮੁੱਚਾ ਸਟਾਫ ਪਹੁੰਚੇ, ਜਿੱਥੇ ਇਹਨਾਂ ਦਾ ਜੀ ਆਇਆਂ ਆਖਦੇ ਧੰਨਵਾਦ ਕਰਦੇ ਹਾਂ। ਤੇ ਜਿਹੜਾ ਕਿ ਅੱਜ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹੀ ਛੇਵੀਂ ਦੇ ਸਬੰਧ ਦੇ ਵਿੱਚ ਗੁਰਦੁਆਰਾ ਗੁਰੂ ਕੀ ਬੇਰ ਸਾਹਿਬ ਵਿਖੇ ਕੈਂਪ ਲੱਗਾ ਹੋਇਆ। ਕੈਂਪ ਦੌਰਾਨ ਜਿਹੜਾ ਵਾ ਅੱਜ ਵੀਰਾਂ ਵੱਲੋਂ ਜਿਹੜਾ ਖੂਨਦਾਨ ਕੈਂਪ ਕੀਤਾ ਜਾ ਰਿਹਾ ਹੈ। ਤੇ ਜਿਹੜਾ ਕਿ ਗੱਲਬਾਤ ਕਰਦੇ ਹਾਂ ਇੱਥੇ ਵਿੰਗਸ ਦੇ ਜਿਹੜਾ ਹਰਵਰਿੰਦਰ ਸਿੰਘ ਜੀ ਨਾਲ ਕਿ ਅੱਜ ਜਿਹੜਾ ਤੁਸੀਂ ਕੈਂਪ ਲਗਾਇਆ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਸਤਨਾਮ ਜੀ, ਵਿੰਗਸ ਵੈਲਫੇਅਰ ਸੁਸਾਇਟੀ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਸੀ ਪਿਛਲੇ 1 ਸਾਲ ਤੋਂ, ਰੁੱਖ ਵੀ ਲਗਾ ਰਹੇ ਸੀਗਾ ਤੇ ਖੂਨਦਾਨ ਕੈਂਪ ਦਾ ਸਾਡੇ ਮਨ 'ਚ ਪਹਿਲਾਂ ਹੈ ਸੀ ਤੇ ਟੀਮ ਤੋਂ ਸਾਨੂੰ ਮਿਲ ਗਿਆ ਸੀ ਸਮਾਂ ਸ਼ਨੀਵਾਰ ਦਾ, ਤੇ ਅੱਜ ਜਿਹੜਾ ਕੈਂਪ ਲਗਾ ਰਹੇ ਹਾਂ ਤੇ ਸਮੁੱਚੇ ਇਲਾਕੇ ਦਾ ਤੇ ਬਾਬਾ ਸੱਜਣ ਸਿੰਘ ਜੀ ਦਾ, ਗੁਰੂ ਕੀ ਬੇਰ ਵਾਲਿਆਂ ਦਾ ਬੜਾ ਵਧੀਆ ਸਾਨੂੰ ਸਹਿਯੋਗ ਮਿਲਿਆ, ਜਿਹਦੇ ਕਰਕੇ ਕਾਫੀ ਵਧੀਆ ਸਕਸੈਸਫੁਲ ਜਿਹੜਾ ਕੈਂਪ ਰਹਿ ਰਿਹਾ।
ਇਹ ਪਹਿਲਾ ਕੈਂਪ ਲਗਾ ਰਹੇ ਕਿ ਪਹਿਲਾਂ ਲਗਾਇਆ?
ਨਹੀਂ, ਇਹ ਖੂਨਦਾਨ ਕੈਂਪ ਪਹਿਲਾ ਆ ਜੀ।
ਤੇ ਅੱਗੇ ਕੀ ਆਪਣਾ ਉਪਰਾਲਾ ਵੀ ਇਸ ਤੋਂ ਇਲਾਵਾ ਕੀ ਕੀ ਆਪਾਂ ਕਰਨਾ ਚਾਹੁੰਦੇ ਵਿੰਗਸ ਵੈਲਫੇਅਰ ਸੁਸਾਇਟੀ ਵੱਲੋਂ?
ਦੇਖੋ, ਉਮਰ ਦੇ ਇੱਕ ਤਕਾਜ਼ੇ ਤੇ ਪਹੁੰਚ ਗਏ ਹਾਂ, ਜਿੱਥੇ ਮਨ ਕਰਦਾ ਵੀ ਕੁਛ ਸਮਾਜ ਨੂੰ ਵਾਪਸ ਕਰੀਏ, ਤੇ ਉਹਦੇ 'ਚ ਸਾਡਾ ਪਹਿਲਾ ਉਪਰਾਲਾ। ਆਸ ਕਰਦੇ ਹਾਂ ਸਾਥ ਮਿਲਦਾ ਰਹੂਗਾ ਤੇ ਅੱਗੇ ਹੋਰ ਵਧੀਆ ਜਿਹੜਾ ਕਰਦੇ ਰਹਾਂਗੇ।
ਗੱਲਬਾਤ ਕਰਦੇ ਹਾਂ ਕੈਂਪ ਇੰਚਾਰਜ ਬਲਵਿੰਦਰ ਸਿੰਘ ਬਲ ਜੀ ਦੇ ਨਾਲ। ਬਲਵਿੰਦਰ ਸਿੰਘ ਜੀ, ਜੋ ਅੱਜ ਗੁਰੂ ਕੀ ਬੇਰ ਸਾਹਿਬ ਵਿਖੇ ਕੈਂਪ ਲਗਾਇਆ ਗਿਆ ਹੈ ਤੇ ਇਹ ਕਿਸ ਸਬੰਧ ਦੇ ਵਿੱਚ ਲੱਗਾ ਤੇ ਇਹ ਬਲੱਡ ਜਿਹੜਾ ਕਿੱਥੇ ਜਾਣਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਾ ਗੁਰੂ ਰਾਮਦਾਸ ਹਸਪਤਾਲ ਬੱਲੇ ਤੋਂ ਖੂਨਦਾਨ ਕੈਂਪ ਲਾਉਣ ਵਾਸਤੇ ਆਏ ਹਾਂ। ਇਹ ਥੈਲਾਸੀਮੀਆ ਬੱਚਿਆਂ ਵਾਸਤੇ ਕੈਂਪ ਲਾ ਰਹੇ ਹਾਂ। ਥੈਲਾਸੀਮੀਆ ਬੱਚਿਆਂ ਨੂੰ ਬਹੁਤ ਜ਼ਰੂਰਤ ਹੈ ਕੈਂਪ ਦੀ, ਬਲੱਡ ਦੀ, ਯਾਨੀ ਕਿ ਉਹਨਾਂ ਨੂੰ 15 ਦਿਨਾਂ ਬਾਅਦ ਦੋ ਬੋਤਲਾਂ ਇੱਕ ਬੱਚੇ ਨੂੰ ਲੱਗਦੀਆਂ ਵਾ ਤੇ ਮਾਂ ਪਿਓ ਦੇ ਨਹੀਂ ਸਕਦਾ, ਇਸ ਕਰਕੇ ਉਹਨਾਂ ਨੂੰ ਅਸੀਂ ਫ੍ਰੀ ਦਿੰਦੇ ਹਾਂ, ਫ੍ਰੀ ਲਾ ਕੇ ਦਿੰਦੇ ਹਾਂ।
ਅੱਜ ਦਾ ਖੂਨਦਾਨ ਕੈਂਪ ਜਿਹੜਾ ਵਾ, ਇਹ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਨਸ਼ਿਆਂ ਤੋਂ ਪਿੱਛੇ ਹਟ ਕੇ ਆਪਾਂ ਸਭ ਵੱਧ ਤੋਂ ਵੱਧ ਜਿਹੜਾ ਵਾ ਇਹ ਲੋਕ ਭਲਾਈ ਦੇ ਕੰਮ ਵੱਲ ਚੱਲੀਏ, ਬਲਕਿ ਨਸ਼ਿਆਂ ਨੂੰ ਛੱਡੀਏ। ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਾ ਹੈ, ਇਸ ਕਰਕੇ ਸਾਰਿਆਂ ਨੂੰ ਇਹੋ ਬੇਨਤੀ ਆ ਕਿ ਜਿਹੜਾ ਵਾ ਇਹ ਬੱਚਿਆਂ ਦੀ ਜਾਨ ਬਚਾਉਣ ਵਾਸਤੇ, ਹਰ ਇੱਕ ਵਾਸਤੇ, ਐਕਸੀਡੈਂਟ ਬਹੁਤ ਵੱਧ ਰਿਹਾ, ਉਹਨਾਂ ਨੂੰ ਖੂਨਦਾਨ ਦੇ ਕੇ ਜਾਨ ਬਚਾਈਏ। ਬਾਕੀ ਇਹ ਆ ਵੀ ਥੈਲਾਸੀਮੀਆ ਦੇ ਬੱਚੇ ਆ, ਉਹਨਾਂ ਨੂੰ ਹਰ ਮਹੀਨੇ ਬਲੱਡ ਲੱਗਦਾ, ਹਰ 10 ਦਿਨ ਹੀ ਲੱਗਦਾ। ਪਿੰਗਲਵਾੜੇ ਦੇ ਬੱਚੇ ਆ ਲਵਾਰਸ, ਉਹਨਾਂ ਨੂੰ ਵੀ ਹਫ਼ਤੇ 10 ਦਿਨਾਂ ਬਾਅਦ ਬਲੱਡ ਲੱਗਦਾ। ਨੌਜਵਾਨਾਂ ਨੂੰ ਚਾਹੀਦਾ ਵੱਧ ਚੜ੍ਹ ਕੇ ਖੂਨਦਾਨ ਕਰਨ ਤੇ ਬੱਚਿਆਂ ਦੀ ਜਾਨ ਬਚਾਉਣ।
ਦੇਖੋ, ਅੱਜ ਗੁਰਦੁਆਰਾ ਗੁਰੂ ਬੇਰ ਸਾਹਿਬ ਵਿਖੇ ਸੰਤ ਬਾਬਾ ਸੱਜਣ ਸਿੰਘ ਦੀ ਰਹਿਨੁਮਾਈ ਹੇਠ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ, ਵੈਲਫੇਅਰ ਸੁਸਾਇਟੀ, ਵਿੰਗਸ ਵੈਲਫੇਅਰ ਸੁਸਾਇਟੀ ਨਵਾਂ ਦੰਦੇਲ ਦੇ ਸਾਡੇ ਸਾਥੀ ਨੇ ਹਰਬਰਿੰਦਰ ਸਿੰਘ ਜੀ, ਜਰਮਨਜੀਤ ਸਿੰਘ ਤੇ ਹਰਪ੍ਰੀਤ ਸਿੰਘ, ਹੋਰ ਸਾਥੀ ਨੇ ਇਹਨਾਂ ਦੇ ਨਾਲ। ਤੇ ਇਹ ਖੂਨਦਾਨ ਕੈਂਪ ਜਿਹੜਾ ਥੈਲੇਸੀਮੀਆ ਤੋਂ ਪ੍ਰਭਾਵਿਤ ਬੱਚਿਆਂ ਨੂੰ ਜਿਹੜਾ ਲਾਇਆ ਜਾਂਦਾ ਹੈ, ਬਹੁਤ ਲੋੜ ਹੁੰਦੀ ਆ ਬੱਚਿਆਂ ਨੂੰ ਜਿਹੜੇ ਥੈਲੇਸੀਮੀਆ ਤੋਂ ਪ੍ਰਭਾਵਿਤ ਨੇ ਤੇ ਮਾਪੇ ਪਰਿਵਾਰ ਇੰਨਾ ਖੂਨ ਨਹੀਂ ਦੇ ਸਕਦੇ ਜਿੰਨਾ ਉਹਨਾਂ ਨੂੰ ਜ਼ਰੂਰਤ ਹੁੰਦੀ ਆ। ਤੇ ਇਹ ਸਾਡੀ ਨੌਜਵਾਨ ਪੀੜ੍ਹੀ, ਸਾਡੇ ਸਮਾਜ ਦੇ ਸਮਾਜ ਸੇਵਕ ਜਿਹੜੇ ਆ ਬਲੱਡ ਦੇਣਗੇ ਤੇ ਉਹਨਾਂ ਦੀ ਲਾਈਫ ਜਿਹੜੀ ਹੋਰ ਵਧੀਆ ਬਚ ਸਕਦੀ ਆ, ਬਣ ਸਕਦੀ ਆ। ਤੇ ਜਿਹੜਾ ਨੌਜਵਾਨ ਪੀੜ੍ਹੀ ਆ ਸਾਡੀ ਅੱਜ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਆ। ਭਾਵੇਂ ਕਿ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ, ਪਰ ਜਿੰਨਾ ਚਿਰ ਲੋਕ ਆਪਣਾ ਮਨ ਨਹੀਂ ਬਣਾਉਂਦੇ, ਯੁੱਧ ਨਸ਼ਿਆਂ ਵਿਰੁੱਧ ਓਨਾ ਚਿਰ ਕਾਮਯਾਬ ਨਹੀਂ ਹੋ ਸਕਦਾ। ਜਦੋਂ ਮਨ ਬਣਾ ਲੈਣਗੇ ਲੋਕ ਤੇ ਯੁੱਧ ਨਸ਼ਿਆਂ ਵਿਰੁੱਧ ਨੂੰ ਹੋਰ ਜਿਹੜੀ ਆ ਬੜ੍ਹਾਵਾ ਮਿਲ ਸਕਦਾ।
ਹੁਣ ਭਾਈ ਕਿੰਨੀ ਵਾਰ ਖੂਨਦਾਨ ਕਰ ਚੁੱਕੇ ਹੋ?
ਮੈਂ ਅੱਜ ਜਿਹੜਾ ਬਲੱਡ ਦਾਨ ਕਾਫੀ ਵਾਰ ਕਰ ਚੁੱਕਾ। ਅੱਜ ਜੇ ਗਿਣਤੀ ਲਾਈਏ ਤੇ 34 ਵਾਰ ਮੇਰਾ ਬਲੱਡ ਜਿਹੜਾ ਦਾਨ ਹੋ ਰਿਹਾ ਜੀ। ਤੇ ਇਹ ਤੋਂ ਪਹਿਲਾਂ ਅਸੀਂ ਮਹਿਤਾ ਚੌਂਕ ਨਿਊ ਮਾਝਾ ਪ੍ਰੈਸ ਕਲੱਬ ਵੱਲੋਂ ਵੀ ਦਸ਼ਮੇਸ਼ ਸਕੂਲ ਵਿਖੇ ਕੈਂਪ ਲਗਾਇਆ ਸੀ ਤੇ ਉਹਦੇ ਵਿੱਚ ਵੀ 100 ਪਲੱਸ ਜਿਹੜੇ ਯੂਨਿਟ ਅਸੀਂ ਥੈਲੇਸੀਮੀਆ ਤੋਂ ਪ੍ਰਭਾਵਿਤ ਬੱਚਿਆਂ ਨੂੰ ਦਿੱਤੇ ਸੀ। ਤੇ ਅੱਜ ਫਿਰ ਇੱਥੇ ਮੈਂ ਭਾਵੇਂ ਬਤੌਰ ਪੱਤਰਕਾਰ ਕਵਰੇਜ ਕਰਨ ਆਇਆ ਸੀ ਤੇ ਮਨ ਕਰਦਾ ਵਾ ਕਿ ਰਹਿੰਦੀ ਜ਼ਿੰਦਗੀ ਤੱਕ ਜਿਹੜਾ ਵਾ ਕਿ ਮੈਂ ਖੂਨਦਾਨ ਕਰਦਾ ਰਵਾਂ। ਇੱਥੋਂ ਤੱਕ ਕਿ ਮੈਂ ਜਿਹੜਾ ਮੈਡੀਕਲ ਕਾਲਜ ਨੂੰ ਆਪਣਾ ਸਰੀਰਦਾਨ ਵੀ ਜਿਹੜਾ ਕਰ ਚੁੱਕਾ ਵਾਂ। ਤੇ ਜਿਹੜਾ ਕਿ ਇਹ ਜਿਹੜਾ ਸਾਡੇ ਬਾਡੀ ਦੇ ਪਾਰਟ ਆ, ਇਹ ਅੱਗ ਦੇ ਸਾੜਨ ਦੇ ਨਾਲ ਕੁਛ ਨਹੀਂ ਲੱਭਣਾ। ਜੇ ਇਹ ਮੈਡੀਕਲ ਕਾਲਜ ਨੂੰ ਜਾਣਗੇ ਤੇ ਜਿਹੜੇ ਨੌਜਵਾਨ ਬੱਚੇ ਕਾਲਜ ਦੇ ਵਿੱਚ ਪੜ੍ਹਦੇ ਨੇ, ਡਿਗਰੀ ਕਰਦੇ ਨੇ, ਉਹਨਾਂ ਨੂੰ ਜਿਹੜਾ ਵਾ ਇਹਨਾਂ ਸਰੀਰਾਂ ਦੇ ਤੋਂ ਕੁਝ ਸਿੱਖਣ ਨੂੰ ਮਿਲ ਸਕਦਾ।
ਜਿੱਦਾਂ ਹੁਣ ਤੁਸੀਂ ਚੌਥੀ ਵਾਰ ਖੂਨਦਾਨ ਕਰ ਚੁੱਕੇ ਹੋ, ਕਿਵੇਂ ਮਹਿਸੂਸ ਕਰਦੇ ਹੋ?
ਬਸ ਨਾਰਮਲੀ ਜਿਵੇਂ ਆਮ ਜ਼ਿੰਦਗੀ ਦੇ ਵਿੱਚ ਮਹਿਸੂਸ ਕਰੀਦਾ ਉਸੇ ਤਰ੍ਹਾਂ ਹੀ ਆ ਕਿ ਸਿਰਫ ਜਿੰਨਾ ਚਿਰ ਆਪਾਂ ਬਲੱਡ ਦਿੰਦੇ ਹਾਂ, ਓਨਾ ਚਿਰ ਥੋੜ੍ਹੀ ਜਿਹੀ ਮਹਿਸੂਸ ਹੁੰਦਾ ਕਿ ਸਾਡੇ ਸਰੀਰ ਦੇ ਅੰਦਰੋਂ ਬਲੱਡ ਜਾ ਰਿਹਾ। ਤੇ ਜੇ ਆਪਾਂ ਹੱਸਦੇ ਹੱਸਦੇ ਬਲੱਡ ਦੇਈਏ ਤੇ ਅਜਿਹੀ ਕੋਈ ਵੀ ਕਮੀ ਮਹਿਸੂਸ ਨਹੀਂ ਹੁੰਦੀ ਤੇ 24 ਘੰਟੇ ਦੇ ਜਿਹੜਾ ਬਲੱਡ ਪੂਰਾ ਹੋ ਜਾਂਦਾ।
ਦੇਖਿਆ ਜਾਵੇ ਤਾਂ ਕੁਝ ਲੋਕਾਂ ਵੱਲੋਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਖੂਨਦਾਨ ਕਰਨ ਦੇ ਨਾਲ ਕਈ ਤਰ੍ਹਾਂ ਦੀਆਂ ਕਮਜ਼ੋਰੀਆਂ ਪੈਦਾ ਹੁੰਦੀਆਂ।
ਸ਼ਾਇਦ ਮੈਂ ਇਹ ਸਮਝਦਾ ਕਿ 20-22 ਸਾਲ ਦੇ ਬੱਚੇ ਜੇ ਇਹ ਗੱਲ ਮਹਿਸੂਸ ਕਰ ਲੈਣ, ਨੌਜਵਾਨ ਪੀੜ੍ਹੀ ਕਰ ਲਵੇ, ਤਾਂ ਮੇਰੀ ਤਾਂ ਹੁਣ 50-52 ਸਾਲ ਦੀ ਉਮਰ ਹੋ ਗਈ ਆ ਤੇ ਬਲੱਡ ਅੱਜ ਵੀ ਦੇ ਰਿਹਾ ਮੈਂ, ਮੈਨੂੰ ਤਾਂ ਕੋਈ ਕਮਜ਼ੋਰੀ ਮਹਿਸੂਸ ਨਹੀਂ ਗੀ।
ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਇਹੀ ਦੇਣਾ ਚਾਹੂੰਗਾ, ਜਿਹੜੇ ਨੌਜਵਾਨ ਨਸ਼ਿਆਂ ਦੇ ਵਿੱਚ ਧੱਸਦੇ ਜਾ ਰਹੇ ਆ, ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਹੋਣ ਦੀ ਲੋੜ ਆ, ਨਸ਼ੇ ਛੱਡਣ ਦੀ ਲੋੜ ਆ, ਸਮਾਜ ਸੇਵੀ ਬਣਨ ਦੀ ਲੋੜ ਆ। ਸਾਡੇ ਸਮਾਜ ਨੂੰ ਬਹੁਤ ਤੁਹਾਡੀ ਲੋੜ ਆ। ਜੇ ਸਾਡੀ ਨੌਜਵਾਨ ਪੀੜ੍ਹੀ ਨਾ ਰਹੀ ਤੇ ਸਾਡੇ ਇਹੋ ਜਿਹੇ ਸਮਾਜ ਨੂੰ ਕੀ ਕਰਨਾ? ਕਿ ਸਰਕਾਰਾਂ ਨੇ ਤੇ ਉਪਰਾਲਾ ਕਰਨਾ ਹੀ ਆ, ਪਰ ਸਰਕਾਰਾਂ ਦਾ ਸਾਥ ਅਸੀਂ ਤਾਂ ਹੀ ਦੇ ਸਕਦੇ ਜੇ ਅਸੀਂ
ਆਪ ਮਨ ਬਣਾ ਕੇ ਨਸ਼ਿਆਂ ਤੋਂ ਦੂਰ ਹੋਵਾਂਗੇ ਤੇ ਬਲੱਡ ਦਾਨ ਕਰਾਂਗੇ, ਲੋਕਾਂ ਦੀ ਕੀਮਤੀ ਜ਼ਿੰਦਗੀ ਬਚਾਵਾਂਗੇ।
ਸਭ ਨਸ਼ਿਆਂ ਦੀ ਗੱਲ ਕੀਤੀ, ਨਸ਼ਿਆਂ ਤੋਂ ਦੇਖਿਆ ਜਾਵੇ ਕਿ ਸਰਕਾਰ ਵੱਲੋਂ ਜਿਹੜਾ ਯੁੱਧ ਚਲਾਇਆ ਗਿਆ ਵਾ, ਤੇ ਇੱਕ ਇਹ ਤੋਂ ਪਹਿਲਾਂ ਇੱਕ ਸਰਕਾਰ ਵੱਲੋਂ ਗੋਲੀ ਚਲਾਈ ਗਈ ਸੀ ਹਸਪਤਾਲਾਂ ਦੇ ਵਿੱਚ, ਤੇ ਜਿਹਦੀ ਕਹਿੰਦੇ ਕਿ ਇਹ ਖਾਣ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਛੁੱਟ ਜਾਏਗਾ, ਤੇ ਅੱਜ ਵੀ ਦੇਖਿਆ ਜਾਏ ਕਿ ਲਾਈਨਾਂ ਲੱਗੀਆਂ ਨੇ ਹਸਪਤਾਲਾਂ ਵਿੱਚ।
ਵੇਖੋ, ਇੱਕ ਨਸ਼ੇ ਤੋਂ ਤੋੜ ਕੇ ਦੂਜੇ ਨਸ਼ੇ ਤੇ ਲਾਉਣਾ, ਇੱਕ ਭਰਮ ਕੱਢ ਕੇ, ਇੱਕ ਵਹਿਮ ਭਰਮ ਕੱਢ ਕੇ ਦੂਜੇ ਭਰਮ ਦੇ ਵਿੱਚ ਪਾਉਣਾ, ਇਹੀ ਹਾਲਾਤ ਹੈ ਕਿ ਜਿਹੜੇ ਸਾਡਾ ਸਮਾਜ ਕਮਾਉਣ ਨੂੰ ਤਾਂ ਸਿੱਖ ਆ, ਅੰਮ੍ਰਿਤਧਾਰੀ ਵੀ ਬਹੁਤ ਸਾਰੇ ਨੇ ਤੇ ਜਾਂਦੇ ਵੱਖ-ਵੱਖ ਡੇਰਿਆਂ ਤੇ ਪਖੰਡੀ ਬਾਬਿਆਂ ਦੇ ਜਾਂ ਪੁੱਛਣ ਵਾਲਿਆਂ ਕੋਲ, ਇੱਕ ਭਰਮ ਕੱਢ ਕੇ ਦੂਜੇ ਭਰਮ 'ਚ ਪੈ ਜਾਂਦੇ ਆ। ਤੇ ਇਸੇ ਤਰ੍ਹਾਂ ਜਿਹੜਾ ਸਰਕਾਰ ਵੱਲੋਂ ਗੋਲੀ ਚਲਾਈ ਗਈ ਆ, ਉਹ ਕੋਈ ਨਸ਼ੇ ਦਾ ਹੱਲ ਹੈ ਨਹੀਂਗਾ। ਉਹ ਇੱਕ ਨਸ਼ਾ ਹਟਾਉਣ ਵਾਸਤੇ 72 ਘੰਟੇ ਵਾਸਤੇ ਜਿਹੜੀ ਗੋਲੀ ਦਿੱਤੀ ਜਾਂਦੀ ਆ ਤੇ ਉਹ ਉਹਦੀ ਤੋੜ ਨਹੀਂ ਆਉਂਦੀ। ਪਰ ਹੋ ਕੀ ਰਿਹਾ, ਉਹ ਗੋਲੀ ਨੌਜਵਾਨ ਖਾ ਨਹੀਂ ਰਹੇ। ਨੌਜਵਾਨ 100 ਤੋਂ 150 ਰੁਪਏ ਦੇ ਵਿੱਚ ਗੋਲੀ ਵੇਚ ਰਹੇ ਆ। ਅੱਜ ਤੁਸੀਂ ਜਾ ਕੇ ਕਲੀਨਿਕਾਂ ਤੇ ਵੇਖੋ, ਲਾਈਨਾਂ ਲੱਗੀਆਂ ਪਈਆਂ ਨੇ। ਹਾਲਾਤ ਬਣੇ, ਗੋਲੀ ਲੈਂਦੇ ਜ਼ਰੂਰ ਆ, ਪਰ ਗਾਂਹ ਵੇਚ ਦਿੰਦੇ ਜਿਨ੍ਹਾਂ ਦੇ ਕਾਰਡ ਨਹੀਂ ਬਣੇ।